ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਬਡਾਲੀ ਦੇ ਵੱਲੋਂ ਅੱਜ ਇੱਕ ਪੋਸਟਰ ਰਿਲੀਜ਼ ਕੀਤਾ ਗਿਆ। ਅਠਾਰਵਾਂ ਕੁਸ਼ਤੀ ਦੰਗਲ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਇਸ ਕੁਸ਼ਤੀ ਦੰਗਲ ਦੇ ਵਿੱਚ ਕੌਣ-ਕੌਣ ਆ ਰਿਹਾ, ਕਿੱਥੋਂ-ਕਿੱਥੋਂ ਦੇ ਜਿਹੜੇ ਪਹਿਲਵਾਨ ਜਿਹੜੇ ਨੇ ਆ ਰਹੇ ਨੇ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਬਡਾਲਾ ਦੇ ਵੱਲੋਂ, ਬਡਾਲੀ ਦੇ ਵੱਲੋਂ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਬਡਾਲੀ ਦੇ ਵੱਲੋਂ ਜੋ ਇਹ ਪੋਸਟਰ ਰਿਲੀਜ਼ ਕੀਤਾ ਗਿਆ, ਅਠਾਰਵਾਂ ਕੁਸ਼ਤੀ ਦੰਗਲ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ, ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਲੱਬ ਦੇ ਪੂਰੇ ਮੈਂਬਰ ਸਹਿਬਾਨ ਜਿਹੜੇ ਨੇ ਉਹ ਉਰੇ ਅ, ਹੈਗੇ ਨੇ ਤੇ ਅੱਜ ਜਿਹੜਾ ਹੈ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਬਡਾਲੀ ਦੇ ਵੱਲੋਂ ਅੱਜ ਜਿਹੜਾ ਹੈ ਪੋਸਟਰ ਰਿਲੀਜ਼ ਕੀਤਾ ਜਾ ਰਿਹਾ। ਅਠਾਰਵਾਂ ਕੁਸ਼ਤੀ ਦੰਗਲ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰਾਂ, ਮੈਂ ਕਹਾਂਗਾ ਆਪਣੇ ਕੈਮਰਾਮੈਨ ਨੂੰ, ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਵੱਲੋਂ ਅੱਜ ਅਠਾਰਵਾਂ ਕੁਸ਼ਤੀ ਦੰਗਲ ਜੋ ਹੈ ਤੀਹ ਅਗਸਤ ਨੂੰ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਲੱਖਾਂ ਰੁਪਏ ਦੇ ਜਿਹੜੇ ਇਸ ਦੇ ਵਿੱਚ ਇਨਾਮ ਜਿਹੜੇ ਨੇ ਪਹਿਲਵਾਨਾਂ ਨੂੰ ਦਿੱਤੇ ਜਾਣਗੇ। ਇਹ ਅੱਜ ਜਿਹੜਾ ਹੈ ਪੋਸਟਰ ਰਿਲੀਜ਼ ਜਿਹੜਾ ਹੈ ਕੀਤਾ ਗਿਆ ਤੇ ਕਲੱਬ ਦੇ ਪ੍ਰਧਾਨ ਨੇ ਗੁਰਜੀਤ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਗੁਰਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਹੈ ਜੀ?
ਅਸੀਂ ਹਰ ਸਾਲ ਮਤਲਬ ਕੁਸ਼ਤੀ ਦੰਗਲ ਕਰਵਾਉਂਦੇ ਹਾਂ ਜੀ ਆਪਣਾ ਪਿੰਡ ਬਡਾਲੀ ਦੇ ਵਿੱਚ, ਤੇ ਪਿੰਡ ਦੇ ਸਹਿਯੋਗ ਨਾਲ ਸਾਰਾ ਪਿੰਡ ਸਾਡਾ ਜਿੰਨਾ ਵੀ ਸਾ- ਸਾਰਾ ਨਗਰ ਨਿਵਾਸੀ ਸਾਡਾ ਰੱਜ ਕੇ ਸਾਥ ਦਿੰਦੇ ਆ ਸਭ ਕਰਨਾ ਬਾਈ। ਹਰ ਇੱਕ ਬੰਦਾ ਸਾਡੇ ਬਾਹਰਲੇ ਐਨ ਆਰ I ਵੀਰ ਸਾਰੇ ਸਾਰੇ ਸਪੋਰਟ ਕਰਦੇ ਆ ਸਾਨੂੰ। ਸਾਰੇ ਐਨ ਆਰ I ਵੀਰਾਂ ਦੀ ਸਪੋਰਟ ਹੋ ਗਈ, ਆਪਣੇ ਪਿੰਡ ਦੀ ਬਡਾਲੀ ਦੀ ਸਪੋਰਟ ਨਾਲ ਅਸੀਂ ਕਲੱਬ ਨੂੰ ਮਤਲਬ ਆਪਣਾ ਅੱਗੇ ਲੈ ਕੇ ਜਾ ਰਹੇ ਹਾਂ।
ਹਾਂ।
ਅਸੀਂ ਹੋਰ ਵੀ ਟੂਰਨਾਮੈਂਟ ਕਰਵਾਉਣ ਦੀ ਸਲਾਹ ਤੇ ਇਸ ਵਾਰ ਪਹਿਲਾਂ ਵੀ ਵਾਲੀਬਾਲ ਵਗੈਰਾ, ਕ੍ਰਿਕਟ ਵਗੈਰਾ ਦੇ ਟੂਰਨਾਮੈਂਟ ਵੀ ਅਸੀਂ ਕਰਵਾਏ ਆ। ਇਸ ਸਾਲ ਵੀ ਅਸੀਂ ਸ਼ਾਇਦ ਇਸ ਤੋਂ ਬਾਅਦ ਉਹ ਸਲਾਹ ਕ- ਚੱਲ ਰਹੀ ਹੈ ਕਲੱਬ ਮੈਂਬਰਾਂ ਦੀ ਸਾਰਿਆਂ ਦੀ ਵੀ ਵਾਲੀਬਾਲ ਵਗੈਰਾ ਦਾ ਟੂਰਨਾਮੈਂਟ ਕਰਾਇਆ ਜਾਵੇ।
ਹਾਂ, ਅ, ਕਲੱਬ ਦੇ ਪ੍ਰਧਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਤੀਹ ਅਗਸਤ ਨੂੰ ਜਿਹੜਾ ਹੈ ਅਠਾਰਵਾਂ ਕੁਸ਼ਤੀ ਦੰਗਲ ਜਿਹੜਾ ਹੈ ਪਿੰਡ ਬਡਾਲਾ ਦੇ ਵਿੱਚ, ਬਡਾਲੀ ਦੇ ਵਿੱਚ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ ਤੇ ਇੱਕ ਲੱਖ ਇਕਵੰਜਾ ਹਜ਼ਾਰ ਦਾ ਜਿਹੜਾ ਹੈ ਇਨਾਮ ਵੀ ਜਿਹੜਾ ਹੈ ਜੋ ਜਿੱਤੇਗਾ ਪਹਿਲਵਾਨ ਉਸ ਨੂੰ ਜਿਹੜਾ ਹੈ ਦਿੱਤਾ ਜਾਵੇਗਾ। ਲੱਖਾਂ ਰੁਪਏ ਦੇ ਜਿਹੜੇ ਇਨਾਮ ਨੇ ਤੇ ਐਂਟਰੀ ਬਿਲਕੁਲ ਜਿਹੜੀ ਪਹਿਲਵਾਨਾਂ ਦੀ ਮ, ਮ, ਕੀ ਪ- ਲੱਗਦੇ ਹੋ ਫ੍ਰੀ ਰੱਖੀ ਗਈ ਹੈ, ਕੀ ਕੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਜੀ ਆਏ ਹੋਏ ਪੱਤਰਕਾਰ ਵੀਰਾਂ ਦਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਦੇ ਸਾਰੇ ਹੀ ਮੈਂਬਰਾਂ ਵੱਲੋਂ ਉਨ- ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਲਗਭਗ ਸਤਾਰਾਂ ਸਾਲ ਤੋਂ ਅਸੀਂ ਇਹ ਦੰਗਲ ਕਰਾ ਰਹੇ ਹਾਂ ਤੇ ਇਸ ਸਾਲ ਤੀਹ ਅਗਸਤ ਦਿਨ ਸ਼ੁੱਕਰਵਾਰ ਨੂੰ ਇਹ ਸਾਡਾ ਅਠਾਰਵਾਂ ਦੰਗਲ ਹੋਵੇਗਾ, ਜਿਸ ਵਿੱਚ ਪੰਜ ਤੋਂ ਅੱਠ, ਸੱਤ ਅੱਠ ਅਖਾੜਿਆਂ ਦੇ ਪਹਿਲਵਾਨ ਪਹੁੰਚ ਰਹੇ ਨੇ ਤੇ ਝੰਡੀ ਦੀ ਕੁਸ਼ਤੀ ਉਮੇਸ਼ ਮਥੁਰਾ ਤੇ ਪ੍ਰਿੰਸ ਕੋਹਾਲੀ ਦੇ ਦਰਮਿਆਨ ਹੋਵੇਗੀ। ਤੇ ਜਿਹੜੇ ਹੋਰ ਅਖਾੜੇ ਨੇ, ਜਿਵੇਂ ਕਿ ਰਾਜਾ ਪਹਿਲਵਾਨ ਅਖਾੜਾ, ਤੇ ਮੁੱਲਾਂਪੁਰ ਅਖਾੜਾ, ਉੱਚਾ ਪਿੰਡ ਅਖਾੜਾ ਤੇ ਆਪਣਾ ਬਾਰਨ ਅਖਾੜਾ, ਰੋਹਤਕ ਤੋਂ ਪਹਿਲਵਾਨ ਤੇ ਹੋਰ ਵੀ ਦੋ ਚਾਰ ਅਖਾੜਿਆਂ ਤੋਂ ਪਹਿਲਵਾਨ ਪਹੁੰਚ ਰਹੇ ਨੇ। ਤੇ ਅਸੀਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਨੂੰ, ਆਪਣੇ ਨੇੜੇ ਤੇੜੇ ਦੇ ਇਲਾਕੇ ਦੇ ਸਾਰੇ ਹੀ ਕੁਸ਼ਤੀ ਸ਼ੌਕੀਨ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਵੱਧ ਚੜ੍ਹ ਕੇ ਇਸ ਦੰਗਲ 'ਚ ਪਹੁੰਚਣ ਤੇ ਸਾਡੇ ਇਸ ਦੰਗਲ ਦੀ ਰੌਣਕ ਵਧਾਉਣ। ਤੇ ਇਸ ਦੇ ਨਾਲ ਅਸੀਂ ਇੱਕ ਹੋਰ ਵੀ ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਛੋਟੇ ਬੱਚਿਆਂ ਦੀ ਕਬੱਡੀ, ਜਿਹੜੇ ਐਕਸ਼ਨ ਵਾਲੀ ਕਬੱਡੀ ਕਰਦੇ ਨੇ, ਉਹਦਾ ਵੀ ਇੱਕ ਸ਼ੋਅ ਮੈਚ ਹੋਵੇਗਾ ਤੇ ਨਾਲ ਦੀ ਨਾਲ ਇੱਕ ਪੁਆਧੀ ਅਖਾੜਾ ਜਿਹੜਾ ਕਿ ਬਾਰਾਂ ਵਜੇ ਤੋਂ ਸ਼ੁਰੂ ਹੋ ਜਾਵੇਗਾ, ਉਹ ਵੀ ਇਸ ਦੰਗਲ ਤੋਂ ਪਹਿਲਾਂ ਸਾਡੇ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ।
ਜੱਸੀ ਜੀ, ਆਪਾਂ ਗੱਲ ਕਰੀਏ, ਕੀ ਮਨ ਦੇ ਵਿੱਚ ਇਹੋ ਜਿਹਾ ਆਇਆ ਕਿ ਬ- ਜਿਹੜੇ ਨੇ ਕੁਸ਼ਤੀ ਦੰਗਲ ਜਿਹੜੇ ਨੇ ਕਰਵਾਏ ਜਾਣੇ ਚਾਹੀਦੇ ਨੇ, ਨੌਜਵਾਨ ਜਿਹੜਾ ਨਸ਼ੇ ਦੇ ਵਿੱਚ ਜਿਹੜਾ ਵੜਦਾ ਜਾ ਰਿਹਾ, ਕਿ- ਕਿੰਨੀ ਕੁ ਸਪੋਰਟ ਮਿਲੇਗੀ ਇਹਨਾਂ ਦੰਗਲਾਂ ਦੇ ਨਾਲ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਕੁਸ਼ਤੀ ਹੈ, ਇਹ ਸਾਡੀ ਗੁਰੂ ਪੀ ਗੁਰੂਆਂ ਪੀਰਾਂ ਦੀ ਇਹ ਰਵਾਇਤੀ ਖੇਡ ਹੈ ਤੇ ਇਹ ਮਿੱਟੀ ਦੇ ਨਾਲ ਜੁੜੀ ਹੋਈ ਖੇਡ ਹੈ। ਦੇਖੋ, ਸਰਕਾਰਾਂ ਆਪਣੀ ਕ੍ਰਿਕਟ ਹਾਕੀ ਨੂੰ ਤਾਂ ਬਹੁਤ ਸਪੋਰਟ ਕਰਦੀਆਂ ਨੇ, ਪਰ ਜਿਹੜੀ ਇਸ ਚੀਜ਼ ਹੈ, ਜਿਹੜੀ ਇਸ ਚੀਜ਼ ਨੂੰ ਪਿੰਡਾਂ ਦੇ ਲੋਕ ਬਹੁਤ ਪਸੰਦ ਕਰਦੇ ਨੇ ਤੇ ਅਸੀਂ ਵੀ ਇਸ ਚੀਜ਼ ਨੂੰ ਬਹੁਤ ਪਸੰਦ ਕਰਦੇ ਹਾਂ। ਤੇ ਇਹਦੇ ਜਿਹੜਾ ਜ਼ੋਰ ਹੈ ਸਾਰਾ, ਇਹ ਮਿੱਟੀ ਦੇ ਉੱਪਰ ਕੁਸ਼ਤੀ ਹੋਵੇਗੀ ਤੇ ਇਹ ਆਪਾਂ ਨੂੰ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਤੇ ਸਿਹਤਮੰਦ ਰੱਖਣ ਦੇ ਲਈ ਕੁਸ਼ਤੀ ਇੱਕ ਬਹੁਤ ਵਧੀਆ ਚੀਜ਼ ਹੈ। ਇਸ ਲਈ ਅਸੀਂ ਇਹ ਲਗਾਤਾਰ ਸਤਾਰਾਂ ਅਠਾਰਾਂ ਸਾਲ ਤੋਂ ਕੁਸ਼ਤੀ ਕਰਵਾ ਰਹੇ ਹਾਂ ਤੇ ਅੱਗੇ ਵੀ ਇਹਨੂੰ ਕਰਵਾਉਂਦੇ ਰਹਾਂਗੇ।
ਝੰਡੀ ਦੀ ਕੁਸ਼ਤੀ ਜਿਹੜੀ ਹੈ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਜੋ ਤੁਸੀਂ ਰੱਖਦੇ, ਜਿਹੜਾ ਫਸਟ ਇਨਾਮ ਹੈ, ਜਿਹੜੇ ਸੈਕੰਡ, ਥਰਡ, ਤੀਸਰੇ ਨੰਬਰ ਤੇ ਆਊਗਾ, ਥਰਡ ਆਊਗਾ, ਉਹਨੂੰ ਕੀ ਇਨਾਮ ਰੱਖਿਆ ਗਿਆ ਹੈ ਜੀ?
ਦੇਖੋ, ਜਿਹੜੀ ਝੰਡੀ ਦੀ ਕੁਸ਼ਤੀ ਹੈ ਜੀ, ਉਹ ਇੱਕ ਲੱਖ ਇਕਵੰਜਾ ਹਜ਼ਾਰ ਦੀ ਹੈ। ਇਸ ਤੋਂ ਬਾਅਦ ਦੋ ਨੰਬਰ ਦੀ ਝੰਡੀ ਤੇ ਤਿੰਨ ਨੰਬਰ ਦੀ ਝੰਡੀ, ਇਹ ਅਸੀਂ ਇਕੱਤੀ ਹਜ਼ਾਰ, ਇੱਕੀ ਹਜ਼ਾਰ ਮੌਕੇ ਦੇ ਹਿਸਾਬ ਨਾਲ, ਆਪਣੇ ਦੰਗਲ ਦੇ ਵਿੱਚ ਆਏ ਹੋਏ ਵਧੀਆ ਮੱਲਾਂ ਦੇ ਹਿਸਾਬ ਨਾਲ, ਵਧੀਆ ਅਖਾੜੇ ਦੇ ਮੱਲਾਂ ਦੇ ਹਿਸਾਬ ਨਾਲ ਉਹ ਮੌਕੇ ਤੇ ਹੀ ਡਿਸਾਈਡ ਕਰਕੇ ਉਹਦਾ ਇਨਾਮ ਦਿੰਦੇ ਆ।
ਤੇ ਬਿਲਕੁਲ ਕਹਿੰਦੇ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਜਿਹੜੀ ਹੈ ਕੁਸ਼ਤੀ ਜਿਹੜੀ ਹੈ ਉਹ ਫਸਟ ਇਨਾਮ ਜਿਹੜਾ ਦਿੱਤਾ ਜਾਵੇਗਾ। ਕਹਿੰਦੇ ਲ- ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਦੇ ਵੱਲੋਂ ਇਹ ਜਿਹੜਾ ਉਪਰਾਲਾ ਜਿਹੜਾ ਹੈ ਕੀਤਾ ਗਿਆ ਹੈ। ਤੇ ਸਾਡੇ ਵੱਲੋਂ ਵੀ ਪੁਰਜੋਰ ਅਪੀਲ ਹੈ ਕਿ ਇਹੋ ਜਿਹੇ ਜਿਹੜੇ ਨੇ ਅਮ, ਟੂਰਨਾਮੈਂਟ ਜਿਹੜੇ ਨੇ ਕੁਸ਼ਤੀ ਦੇ ਕਹਿ ਲਓ ਜਾਂ ਹੋਰ ਖੇਡਾਂ ਦੇ ਜਿਹੜੇ ਨੇ ਹੋਣੇ ਚਾਹੀਦੇ ਨੇ, ਤਾਂ ਜੋ ਨਸ਼ਿਆਂ ਤੋਂ ਦੂਰ ਜਿਹੜੇ ਨੇ ਲੋਕ ਹੋ ਸਕਣ। ਸਾਡੇ ਨਾਲ ਹੋਰ ਵੀ ਪਿੰਡ ਦੇ ਅ, ਹੈਗੇ ਨੇ, ਅ, ਕਲੱਬ ਦੇ ਮੈਂਬਰ ਵੀ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਅ, ਕਰਾ- ਕਰਾਇਆ ਜਾ ਰਿਹਾ ਇਹ?
ਇਹ ਬਹੁਤ ਵਧੀਆ ਲੱਗਣਾ ਨਿਆਣਿਆਂ ਨੂੰ ਜੀ, ਛੋਟੇ ਨਿਆਣੇ ਵੀ ਨਾਲ ਲੱਗੇ ਹੋਏ ਆ।
ਹੂੰ। ਹੂੰ।
ਬਹੁਤ ਵਧੀਆ ਚੱਲ ਰਿਹਾ ਸਿਸਟਮ।
ਹੂੰ।
ਅੱਗੇ ਨੂੰ ਹੋਰ ਵੀ ਨਿਆਣੇ ਨਾਲ ਜੁੜ ਰਹੇ ਜੀ, ਜਿਹੜੇ ਐਨ ਆਰ I ਵੀਰ ਉਹ ਵੀ ਬਹੁਤ ਸਹਿਯੋਗ ਦੇ ਰਹੇ ਆ। ਅਸੀਂ ਤਾਂ ਹੋਰ ਵੀ ਪਿੰਡ 'ਚ ਕੰਮ ਕਰਦੇ ਰਹਿੰਦੇ ਆ।
ਕਿਸੇ ਦਾ ਵਿਆਹ ਸ਼ਾਦੀ ਹੈ, ਕੋਈ ਗਰੀਬ ਹੈ, ਉਹਨਾਂ ਨੂੰ ਵੀ ਲੋੜਵੰਦ ਦੀ ਮਦਦ ਕਰਦੇ ਹੈ।
ਹੂੰ
ਕੋਈ ਰਸਤਾ ਖਰਾਬ ਹੈ ਪਿੰਡ 'ਚ, ਉਹ ਵੀ ਕੋਈ ਸਾਨੂੰ ਕਹਿੰਦਾ ਤਾਂ ਅਸੀਂ ਪੂਰਾ ਕਲੱਬ ਵੱਲੋਂ ਵੱਧ ਚੜ੍ਹ ਕੇ ਹਿੱਸਾ ਲੈ ਕੇ, ਆਪਣੇ ਟਰੈਕਟਰ ਲਾ ਕੇ, ਆਪਣਾ ਖਰਚਾ ਕਰਕੇ ਸਾਰਾ ਕਰਦੇ ਜੀ ਪਿੰਡ 'ਚ।
ਹਾਂ, ਬਿਲਕੁਲ, ਤੁਸੀਂ ਸੁਣਿਆ, ਕਹਿੰਦੇ ਨੇ ਕਲੱਬ ਦੇ ਜੋ ਮੈਂਬਰ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਟੂਰਨਾਮੈਂਟ ਹੀ ਨਹੀਂ, ਤ- ਤਕਰੀਬਨ ਹਰ ਭਲਾਈ ਦਾ ਕੰਮ ਜਿਹੜਾ ਪਿੰਡ ਦੇ ਲਈ ਕਰਾਇਆ ਜਾ ਰਿਹਾ। ਕਿਸੇ ਦਾ ਵਿਆਹ ਸ਼ਾਦੀ ਹੋਵੇ ਜਾਂ ਕੁਝ ਹੋਰ ਸਫਾਈ ਦਾ ਕੰਮ ਹੋਵੇ, ਆਪਣੇ ਟਰੈਕਟਰ ਲਾ ਕੇ ਜਿਹੜੇ ਨੇ ਪਿੰਡ ਦੀ ਸਫਾਈ ਕੀਤੀ ਜਾਂਦੀ ਹੈ। ਤੇ ਨੌਜਵਾਨ ਵੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਹ ਕੀ ਕਹਿਣਾ ਅਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਹ, ਅੱਜ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ?
ਬਹੁਤ ਵਧੀਆ ਕਹਿਣਾ ਚਾਹੁੰਦਾ ਜੀ, ਆਏ ਸਾਲ ਐਵੇਂ ਹੀ ਚੱਲਦਾ ਰਹੇ ਇਹ ਟੂਰਨਾਮੈਂਟ।
ਹੂੰ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਕਿੰਨਾ ਕੁ ਦੂਰ ਕਰਨ ਲਈ ਇਹ ਜਿਹੇ ਟੂਰਨਾਮੈਂਟ ਜਿਹੜੇ ਤੋਂ ਤੁਹਾਡੇ ਮਤਲਬ ਨਾਲ ਹੋਣੇ ਚਾਹੀਦੇ ਨੇ ਜੀ?
ਬਹੁਤ ਜ਼ਿਆਦਾ ਨੌਜਵਾਨਾਂ ਨੂੰ ਸਾਡੇ ਨਾਲ ਜੁੜਨਾ ਚਾਹੀਦਾ ਹੈ ਤੇ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ।
ਹੂੰ ਹੂੰ ਕਹਿੰਦੇ ਨੇ ਕਿ ਨੌਜਵਾਨਾਂ ਨੂੰ ਜਿਹੜਾ ਹੈ ਨਸ਼ੇ ਤੋਂ ਜਿਹੜਾ ਹੈ ਦੂਰ ਕਰਨ ਦੇ ਲਈ ਇਹੋ ਜਿਹੇ ਟੂਰਨਾਮੈਂਟ ਹੋਣੇ ਚਾਹੀਦੇ ਨੇ। ਫਿਲਹਾਲ ਜੇ ਆਪਾਂ ਗੱਲ ਕਰੀਏ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਬਡਾਲੀ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਤੇ ਇਹਨਾਂ ਦੀ ਸੇਧ ਦੇ ਨਾਲ ਹੀ ਸਾਨੂੰ ਵੀ ਸੋਚਣਾ ਚਾਹੀਦਾ ਕਿ ਅਗਰ ਆਪਾਂ ਨੇ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਜੇ ਬਚਾਉਣਾ ਹੈ ਨਸ਼ੇ ਤੋਂ, ਤਾਂ ਇਹੋ ਜਿਹੇ ਟੂਰਨਾਮੈਂਟ ਹੋਣੇ ਚਾਹੀਦੇ ਨੇ। ਤੇ ਉਹਨਾਂ ਦੇ ਹੌਸਲਾ ਅਫਜ਼ਾਈ ਲਈ ਜੋ ਇਹਨਾਂ ਨੇ ਨਾਮ ਰੱਖੇ ਨੇ, ਉਹ ਇੱਕ ਸੇਧ ਹੈ, ਤਾਂ ਜੋ ਲੋਕ ਜਿਹੜੇ ਨੇ ਹੋਰ ਨੌਜਵਾਨ ਹੈ ਇਸ ਕੁਸ਼ਤੀ ਦੰਗਲ ਦੇ ਨਾਲ ਜੁੜਨ, ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨ ਤੇ ਨਸ਼ਿਆਂ ਤੋਂ ਦੂਰ ਹੋਣ, ਤਾਂ ਜੋ ਉਹ ਵੀ ਜਿਹੜੀਆਂ ਨੇ ਮੱਲਾਂ ਮਾਰ ਸਕਣ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।